ਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ, ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਰੋਟੀ ਪਾਣੀ ਚਲੋ ਚੰਗਾ ਮਾੜਾ ਦਿੰਦੇ ਸੀ, ਪਰ ਹੁਣ ਇਹੋ ਜਿਹੇ ਹਾਲਾਤਾਂ 'ਚ ਤੁਹਾਨੂੰ ਪਤਾ ਕਿਹੜਾ ਖਾਧੀ ਜਾਂਦੀ ਉੱਥੇ।
ਫੋਨ ਦੀ ਰਿੰਗ ਕੋਈ ਆਪਣੇ ਪਰਸਨਲ ਬੰਦੇ ਦੀ ਵੀ ਆਉਂਦੀ ਸੀ ਤੇ ਇੱਕ ਵਾਰ ਦਿਲ ਡਰ ਜਾਂਦਾ ਸੀ ਵੀ ਪਤਾ ਨਹੀਂ ਉਹਨਾਂ ਦੇ ਫੋਨ ਆ ਗਿਆ ਔਰ।
ਬਹੁਤ ਮਾੜੇ ਹਾਲਾਤਾਂ 'ਚ, ਮੈਂ ਮਾਫੀ ਚਾਹਨਾ, ਦੂਜਾ ਜਨਮ ਹੈ। ਸਾਡੇ ਪਰਿਵਾਰ ਦਾ ਹੀ ਬੱਚਾ ਹੈ ਗੁਰਪ੍ਰੀਤ ਸਿੰਘ। ਅੱਜ ਤੋਂ ਕੁਝ ਦਿਨ ਪਹਿਲੇ ਮੇਰੇ ਪਾਸ ਖਬਰ ਆਈ ਕਿ ਇਰਾਨ ਦੇ ਅੰਦਰ ਇਹਨਾਂ ਨੂੰ ਡਿਟੇਨ ਕਰ ਲਿਆ ਹੈ। ਪਰਿਵਾਰ ਨੇ ਮੈਸੇਜ ਭੇਜਿਆ ਸਾਡੇ ਇੱਥੇ, ਚੁੰਨੀ ਲਾਲ ਜੀ ਨੇ ਉਹਨਾਂ ਰਾਹੀਂ, ਹੋਰ ਵੀ ਇੱਕ ਦੋ ਜਣਿਆਂ ਰਾਹੀਂ ਮੈਸੇਜ ਆਇਆ। ਹਰ ਹਿੰਦੁਸਤਾਨੀ ਦੀ ਸੁਰੱਖਿਆ ਦੀ ਗਰੰਟੀ ਹੈ ਨਰਿੰਦਰ ਮੋਦੀ ਜੀ, ਉਹਨਾਂ ਦਾ ਮੈਂ ਧੰਨਵਾਦ ਕਰਨਾ। ਜੈ ਸ਼ੰਕਰ ਜੀ ਦਾ ਵੀ ਧੰਨਵਾਦ ਕਰਨਾ, ਵਿਦੇਸ਼ ਮੰਤਰੀ ਜੀ ਦਾ, ਜਿਨ੍ਹਾਂ ਨੇ ਈਰਾਨ 'ਚ ਚੌਦਾਂ ਤੇਰਾਂ ਦਿਨ ਫਸੇ ਰਹੇ ਗੁਰਪ੍ਰੀਤ ਨੂੰ ਮੁੜ ਆਪਣੀ ਧਰਤੀ, ਆਪਣੇ ਵਤਨ, ਆਪਣੇ ਘਰ ਲਿਆਉਣ ਵਾਸਤੇ ਸਹਿਯੋਗ ਕੀਤਾ। ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ, ਉਹ ਦੇਖ ਕੇ ਡਰ ਲੱਗਦਾ ਸੀ। ਉਹ ਦਿਨ ਬੜੇ ਔਖੇ ਸੀ। ਉਹ ਚੌਦਾਂ ਦਿਨ ਨਹੀਂ, ਚੌਦਾਂ ਜ਼ਿੰਦਗੀਆਂ ਸੀ। ਹਰ ਰੋਜ਼ ਇੱਕ ਰਾਤ ਕੱਢਣੀ ਔਖੀ ਸੀ। ਸ਼ੁਰੂ ਸ਼ੁਰੂ ਚ ਤੇ ਅਸੀਂ ਵੀ ਸਮਝਾਉਣ ਚ ਅਸਕਸ਼ਮ ਸਾਂ ਕਿ ਕਿਉਂ ਰੋਕਿਆ ਗੁਰਪ੍ਰੀਤ ਨੂੰ। ਲੇਕਿਨ ਮੈਂ ਇੱਥੇ ਗੱਲ ਕਹਿਣਾ ਚਾਹਾਂਗਾ ਆਪਣੇ ਪੰਜਾਬ ਦੇ ਸਾਰੇ ਭਰਾਵਾਂ ਨੂੰ, ਇਹ ਗੁਰਪ੍ਰੀਤ ਕੋਲੋਂ ਸਿੱਖੋ। ਇਹ ਫਸ ਗਿਆ, ਇਹ ਗਲਤੀ ਅਸੀਂ ਨਾ ਕਰੀਏ। ਇਹਦੇ ਬਾਪੂ ਦਾ ਕੀ ਹਾਲ ਸੀ, ਮਾਤਾ ਦਾ, ਘਰ ਦੇ ਬਜ਼ੁਰਗਾਂ ਦਾ ਕੀ ਹਾਲ ਸੀ। ਇਸ ਤਰ੍ਹਾਂ ਦਾ ਮੈਂ ਇੱਕ ਬੱਚਾ ਲਿਆਂਦਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਬੜੀ ਮੁਸ਼ਕਲ ਕਢਾ ਕੇ ਉੱਥੋਂ ਲੈ ਕੇ ਆਂਦਾ। ਇਹ ਲਗਭਗ ਨੌਵਾਂ ਜਾਂ ਦਸਵਾਂ ਬੱਚਾ ਹੋਏਗਾ ਜਿਹੜਾ ਮੈਂ ਕਢਾ ਕੇ ਲੈ ਕੇ ਆਂਦਾ ਅਲੱਗ-ਅਲੱਗ ਕੰਟਰੀਜ਼। ਅਸੀਂ ਸਿਰਫ ਲਾਲਚ ਦੇ ਕਾਰਨ ਕਿ ਅਸੀਂ ਅਮਰੀਕਾ ਚੱਲ ਜਾਵਾਂਗੇ, ਅਸੀਂ ਯੂਕੇ ਚੱਲ ਜਾਵਾਂਗੇ, ਅਸੀਂ ਕੈਨੇਡਾ ਚੱਲ ਜਾਵਾਂਗੇ, ਔਰ ਉਹ ਰੂਸ 'ਚ, ਤਜਾਕਿਸਤਾਨ, ਈਰਾਨ, ਇਰਾਕ, ਦੁਬਈ, ਉੱਥੇ ਬੁਲਾ ਕੇ ਪੈਸੇ ਵੀ ਖੋਹ ਲੈਂਦੇ ਨੇ ਤੇ ਆਦਮੀ ਬੇਘਰ ਵੀ ਹੁੰਦਾ ਹੈ। ਉੱਥੋਂ ਦੀ ਪੁਲਿਸ ਕੌਣ ਮੈਸੇਜ ਦੇਗਾ, ਕੌਣ ਮੈਸੇਜ ਪਹੁੰਚਾਏਗਾ? ਨਾ ਭਾਸ਼ਾ ਆਉਂਦੀ ਹੈ, ਨਾ ਗੱਲ ਆਉਂਦੀ ਹੈ। ਇਹ ਤੇ ਇਹਦੀ ਕਿਸਮਤ ਚੰਗੀ ਸੀ ਕਿ ਇਹਦੀ ਵੀਡੀਓ ਸਾਡੇ ਕੋਲ ਆ ਗਈਆਂ। ਲਗਾਤਾਰ ਸਾਡਾ ਹਾਈ ਕਮਿਸ਼ਨ ਉੱਤੇ ਅਲਰਟ ਹੋ ਗਿਆ ਔਰ ਉਹਨਾਂ ਨੂੰ ਆਉਣ ਲੱਗਿਆ ਕਿ ਹੁਣ ਜੇ ਅਸੀਂ ਰੱਖਿਆ ਤੇ ਇਹਦੇ ਪਰਿਣਾਮ ਭਾਰਤ ਸਰਕਾਰ ਬਹੁਤ ਠੋਕ ਕੇ ਦੇਣ ਵਾਲੀ ਹੈ ਇਹਨਾਂ ਨੂੰ। ਪਰ ਇਹ ਸਬਕ ਲੈਣ ਵਾਲਾ ਕੰਮ ਹੈ। ਮੇਰੇ ਵਾਸਤੇ ਤੇ ਇੱਕ ਬੱਚਾ ਹੈ, ਬੜਾ ਪਿਆਰਾ ਬੱਚਾ ਹੈ। ਭਗਵਾਨ ਇਹਨੂੰ ਲੰਬੀ ਆਯੂ ਦੇਵੇ। ਕੋਈ ਇਹਦੇ ਬਜ਼ੁਰਗਾਂ ਦੇ ਕੀਤੇ ਹੋਏ ਕਰਮ ਅੱਗੇ ਆਏ ਹੈ।
ਦੇਸ਼ ਕਿਹੜਾ ਦੇਸ਼? ਹਾਂਜੀ ਹਾਂਜੀ ਮੈਂ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ ਲੀਗਲ ਤਰੀਕੇ ਨਾਲ। ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਤੇ ਟੂਰਿਸਟ ਵੀਜ਼ਾ ਵੀ, ਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ, ਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ ਇਰਾਨ ਚਲ ਗਿਆ ਤੇ ਇਰਾਨ ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ, ਤੇ ਮੈਂ ਹੋਟਲ ਚਲ ਗਿਆ।
ਉੱਥੋਂ ਮੈਨੂੰ ਉਹ ਲੈ ਗਏ ਆ, ਆ ਕੇ ਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਤੇ ਘਰੇ ਫੋਨ ਡਹਿ ਪਏ ਕਰਨ ਕਿ ਵੀ ਪੰਜਾਹ ਲੱਖ ਰੁਪਈਆ ਦਓਗੇ ਤਾਂ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ। ਫਿਰ ਚਲੋ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਜ਼ੋਰ ਪਾਇਆ ਤੇ ਚਲੋ ਮੈਨੂੰ ਕਹਿਣ ਲੱਗਾ ਕਿ ਮੈਨੂੰ ਅੰਬੈਸੀ 'ਚੋਂ ਫੋਨ ਆ ਰਹੇ ਆ ਤੇ ਨਾਲੇ ਇੱਥੇ ਚਲੋ ਕਾਰਵਾਈ ਤੁਹਾਡੇ ਹੋ ਰਹੀ ਪਰਿਵਾਰ ਵੱਲੋਂ। ਤੇ ਫਿਰ ਮੈਨੂੰ ਉੱਥੇ ਏਅਰਪੋਰਟ 'ਤੇ ਛੱਡ ਆਇਆ ਤੇ ਉੱਥੋਂ ਚਲੋ ਮੈਂ ਘਰ ਆ ਗਿਆ ਸੇਫਲੀ।
ਕੀ ਹਾਲਾਤ ਕੀ ਸੀ ਉੱਥੇ ਤੁਹਾਡੇ?
ਜੀ, ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਤੇ ਬਾਕੀ ਚਲੋ ਕਿ ਕੁਛ ਉਹਨਾਂ ਮੈਂ ਘਰ ਆ ਗਿਆ, ਚਲੋ ਮੇਰੇ ਲਈ ਤਾਂ ਇੰਨਾ ਹੀ ਬਹੁਤ ਵਧੀਆ ਵਾ ਕਿ ਜਿੰਨਾ ਮੈਂ ਧੰਨਵਾਦ ਕਰ ਸਕਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜਾ ਬਾਹਰ ਵਿਦੇਸ਼ ਦੇ ਸੁਪਨੇ ਵੇਖਦੇ ਜਾਂ ਫਸ ਗਏ?
ਮੈਂ ਤਾਂ ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤੇ ਜਾਓ ਨਾ, ਤੇ ਜੇ ਜਾਣਾ ਤੇ ਲੀਗਲ ਤਰੀਕੇ ਨਾਲ ਜਾਓ, ਦੋ ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਕਿ ਜਿਹੜਾ ਇੱਦਾਂ ਫਸੀਏ, ਕੋਈ ਹੋਰ ਨਾ ਫਸ ਸਕੇ ਮੇਰੇ ਵਾਂਗੂ।
ਕਿਸ ਤਰ੍ਹਾਂ ਟੌ
ਜੇ ਭਾਰਤ ਸਰਕਾਰ ਨਾ ਮਦਦ ਕਰਦੀ ਤੇ ਕੀ ਬਣਦਾ ਫਿਰ?
ਉਹ ਤੇ ਫਿਰ ਜਿੱਦਾਂ ਉਹ ਕਹਿਣ ਡਏ ਕਿ ਤੈਨੂੰ ਅਫਗਾਨਿਸਤਾਨ ਛੱਡ ਆਉਣਾ ਵਾ ਜਾਂ ਤੇਰਾ ਕੰਨ ਵੱਢ ਦਾਂਗੇ, ਲੱਤ ਵੱਢ ਦਾਂਗੇ, ਫਿਰ ਉਹ ਤੇ ਫਿਰ ਧਮਕੀਆਂ ਦੇਣ ਹੀ ਡਏ ਸੀ। ਚਲੋ ਜੇ ਨਾ ਜ਼ੋਰ ਪੈਂਦਾ ਸਰਕਾਰ ਦਾ ਤੇ ਹੋ ਸਕਦਾ ਕੁਛ ਵੀ ਕਰ ਸਕਦੇ ਸੀ।
ਤੁਸੀਂ ਉੱਥੇ ਇਕੱਲੇ ਸੀਗੇ ਜਾਂ ਹੋਰ ਵੀ ਤੁਹਾਡੇ ਨਾਲ ਨੌਜਵਾਨ ਸੀਗੇ?
ਨਹੀਂ ਨਹੀਂ, ਉਹ ਜਿਹੜੇ ਰੂਮ 'ਚ ਮੈਂ ਹਾਂ ਉੱਥੇ ਤਾਂ ਤਿੰਨ ਜਣੇ ਹੀ ਅਸੀਂ, ਤੇ ਬਾਕੀ ਚਲੋ ਹੋਰ ਵੀ ਕਿਤੇ ਹੋਣਗੇ ਜਾਂ ਕਿੱਦਾਂ।
ਕਿੰਨੇ ਪੰਜਾਬੀ?
ਨਹੀਂ, ਇੱਕ ਸ਼ਾਇਦ ਰਾਜਸਥਾਨ ਤੋਂ ਸੀ ਤੇ ਇੱਕ ਪੰਜਾਬੀ ਸੀ ਨਾਲ।
ਕਿਸ ਤਰ੍ਹਾਂ ਟੌਰਚਰ ਕਿਸ ਤਰ੍ਹਾਂ ਕਰਦੇ ਨੇ ਤੁਹਾਨੂੰ ਸਾਰਿਆਂ ਨੂੰ?
ਬਸ ਇਹ ਕਿ ਮਾਰ ਕੁੱਟ, ਕੁੱਟਣਾ ਜਾਂ ਚਾਕੂ ਨਾਲ ਛੁਰੀ ਨਾਲ ਡਰਾਉਣਾ ਜਾਂ ਕਿੱਦਾਂ ਵੀ ਵੀ ਤੈਨੂੰ ਮਾਰ ਦੇਣਾ ਵਾ, ਤੇ ਬਾਕੀ ਚਲੋ ਕੁੱਟਮਾਰ ਕਰਨੀ, ਕੁੱਟਣਾ, ਬਸ ਇਹ ਇੰਨਾ ਕਰਦੇ ਹੁੰਦੇ।
ਰੋਟੀ ਪਾਣੀ?
ਰੋਟੀ ਪਾਣੀ ਚਲੋ ਚੰਗਾ ਮਾੜਾ ਦਿੰਦੇ ਸੀ, ਪਰ ਹੁਣ ਇਹੋ ਜਿਹੇ ਹਾਲਾਤਾਂ 'ਚ ਤੁਹਾਨੂੰ ਪਤਾ ਕਿਹੜਾ ਖਾਧੀ ਜਾਂਦੀ ਉੱਥੇ। ਭਾਰਤ ਸਰਕਾਰ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮੋਦੀ ਸਾਹਿਬ ਦਾ ਵੀ, ਸੈਂਟਰ ਸਰਕਾਰ ਦਾ, ਕਿ ਜਿਨ੍ਹਾਂ ਨੇ ਚਲੋ ਜ਼ੋਰ ਲਾਇਆ ਉੱਥੇ ਐਮਬੈਸੀ ਦੇ ਵਿੱਚ ਕੰਪਲੇਨ ਕੀਤੀ ਜਾਂ ਕਿੱਦਾਂ ਵੀ ਜ਼ੋਰ ਲਾਇਆ ਤੇ ਮੈਂ ਘਰ ਆ ਸਕਿਆ। ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ।
ਹੋਰ ਕਿੰਨੇ ਕੁ ਮੁੰਡੇ ਫਸੇ ਤੁਹਾਡੇ ਨਾਲ ਨੌਜਵਾਨ?
ਮੇਰੇ ਨਾਲ ਤੇ ਉੱਥੇ ਤਿੰਨ ਜਾਣੇ ਸੀ, ਤੇ ਬਾਕੀ ਚਲੋ ਜਿੱਦਾਂ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹਨਾਂ ਕੋਲ ਹੋਰ ਵੀ ਕਾਫੀ ਜਗ੍ਹਾ ਹੈਗੀਆਂ, ਜਿਵੇਂ ਜਿੱਥੇ ਉਹਨਾਂ ਹੋਰ ਵੀ ਕਈ ਬੰਦੇ ਰੱਖੇ ਆ ਜਾਂ ਮੇਰੇ ਵਰਗੇ ਕਈ ਫਸੇ ਆ ਉੱਥੇ।
ਸੁਨਸਾਨ ਇਲਾਕੇ ਦੇ ਵਿੱਚ ਰੱਖਦੇ ਸੀ ਕਿੱਥੇ ਲੋਕ?
ਨਹੀਂ ਨਹੀਂ, ਉਹ ਪੂਰਾ ਰਿਹਾਇਸ਼ੀ ਇਲਾਕਾ ਸ਼ਹਿਰ ਦੇ ਵਿੱਚ ਹੀ। ਹਾਂਜੀ, ਤਹਿਰਾਨ ਸ਼ਹਿਰ ਆ, ਉੱਥੇ ਉਹਨਾਂ ਰੱਖਿਆ ਸੀ, ਰਿਹਾਇਸ਼ੀ ਇਲਾਕਾ ਸੀ, ਕੋਈ ਸੁੰਨਸਾਨ ਨਹੀਂ ਸੀ ਤੇ ਜਿੱਥੇ ਉਹਨਾਂ ਮੈਨੂੰ ਰੱਖਿਆ ਸੀ।
ਮੇਰਾ ਨਾਮ ਜੀ ਹਰਦੀਪ ਸਿੰਘ, ਆਪਣਾ ਭਤੀਜਾ ਹੀ ਹੈ ਜੋ ਕਿ ਬਾਹਰ ਬਾਹਰੋਂ ਛੁੱਟ ਕੇ ਵਾਪਸ ਆਇਆ ਇਰਾਨ ਤੋਂ।
ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਬੱਚਾ ਤੁਹਾਡਾ ਫਸ ਗਿਆ ਸੀ, ਕਿਸ ਤਰ੍ਹਾਂ ਦਾ ਜਿਹੜਾ ਪ੍ਰੈਸ਼ਰ ਤੁਹਾਡੇ ਤੇ ਪਾਇਆ ਜਾਂਦਾ ਸੀ, ਡਿਮਾਂਡ ਕੀਤੀ ਜਾਂਦੀ ਸੀ ਤੁਹਾਡੇ ਤੋਂ?
ਜੀ। ਪ੍ਰੈਸ਼ਰ ਤੇ ਇਦਾਂ ਦਾ ਪਾਇਆ ਜਾਂਦਾ ਜੀ, ਡਿਮਾਂਡ ਸਟਾਰਟਿੰਗ ਦੇ ਉੱਤੋਂ ਪੰਜਾਹ ਲੱਖ ਰੁਪਏ ਦੀ ਡਿਮਾਂਡ ਸੀ। ਜੇ ਆਪਾਂ ਡਿਮਾਂਡ, ਉਹ ਕਹਿੰਦੇ ਸੀ ਜੇ ਤੁਸੀਂ ਪੂਰੀ ਨਹੀਂ ਕਰੋਗੇ, ਕੋਈ ਗੱਲ ਨਹੀਂ, ਇੱਕ ਦਿਨ ਵੇਟ ਕਰਾਂਗੇ, ਕੱਲ੍ਹ ਨੂੰ ਤੁਹਾਡੇ ਬੱਚੇ ਦਾ ਜਿਹੜਾ ਇੰਗ- ਇੱਕ ਅੰਗ ਲਾਹ ਕੇ ਭੇਜਾਂਗੇ, ਕੰਨ ਭੇਜਾਂਗੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਜੇ ਤੁਸੀਂ ਉਹ ਵੀ ਦੇਖ ਕੇ ਤੁਹਾਨੂੰ ਕੁਝ ਨਹੀਂ ਹੋਊਗਾ, ਫਿਰ ਦੂਜੇ ਦਿਨ ਦੂਜਾ ਤੁਹਾਨੂੰ ਅੰਗ ਲਾ ਕੇ ਭੇਜਾਂਗੇ। ਮਤਲਬ ਦਿਨ ਰਾਤ ਜਿਹੜਾ ਇਹੀ ਹੁੰਦਾ ਸੀ ਕਿ ਪਤਾ ਨਹੀਂ ਕਿਹੜੇ ਟਾਈਮ ਫੋਨ ਦੀ ਰਿੰਗ ਕੋਈ ਆਪਣੇ ਪਰਸਨਲ ਬੰਦੇ ਦੀ ਵੀ ਆਉਂਦੀ ਸੀ ਤੇ ਇੱਕ ਵਾਰ ਦਿਲ ਡਰ ਜਾਂਦਾ ਸੀ ਵੀ ਪਤਾ ਨਹੀਂ ਉਹਨਾਂ ਦਾ ਹੀ ਫੋਨ ਆ ਗਿਆ। ਔਰ ਜੇ ਮੈਸੇਜ ਦੇ ਹੀ ਰਿੰਗ ਵੱਜਣੀ, ਮੈਸੇਜ ਖੋਲ੍ਹਣ ਨੂੰ ਦਿਲ ਨਹੀਂ ਕਰਦਾ ਕਿ ਪਤਾ ਨਹੀਂ ਉਹਦੇ ਵਿੱਚ ਕੀ ਆਇਆ ਹੋਣਾ ਹੈ ਜਾਂ ਵੀਡੀਓ ਭੇਜੀ ਹੋਏਗੀ ਉਹਨਾਂ ਜਾਂ ਵੋਇਸ ਮੈਸੇਜ।
ਕਿੰਨੀ ਦਹਿਸ਼ਤ ਸੀਗੀ ਮਨ ਦੇ ਵਿੱਚ?
ਹਾਲਾਤ ਦਹਿਸ਼ਤ ਤੇ ਇਦਾਂ ਦੀ ਵੀ ਅਸੀਂ ਜੇ ਯਕੀਨ ਮੰਨੋ ਤੇ ਅਸੀਂ ਤੇ ਇਹੀ ਸਮਝ ਲਿਆ ਕਿ ਨਾ ਤੇ ਬੱਚਾ ਘਰ ਆਉਣਾ ਹੈ ਤੇ ਮਤਲਬ ਸਾਡੇ ਪੱਲੇ ਕਸ਼ ਕੁਛ ਵੀ ਨਹੀਂ ਰਹਿਣਾ ਬੱਚੇ ਦਾ, ਤੇ ਇੰਨਾ ਜ਼ਿਆਦਾ ਪ੍ਰੈਸ਼ਰ ਉਸ ਟਾਈਮ ਤੇ ਵੀ ਅਸੀਂ ਇੱਕ ਵਾਰ ਆਸ ਲਾ ਚੁੱਕੇ ਸੀ ਕਿ ਬੱਚਾ ਸਾਡੇ ਘਰ ਆਏਗਾ।
ਤੁਹਾਡਾ ਕਿਸ ਤਰ੍ਹਾਂ ਭਾਰਤ ਸਰਕਾਰ ਦੇ ਨਾਲ ਸੰਪਰਕ ਕਿਸ ਤਰ੍ਹਾਂ ਹੋਇਆ?
ਸਾਡੇ ਨਾਲ ਇੱਥੇ ਰਿਲ- ਅਹ ਗੁਆਂਢੀ ਆ ਆਪਣੇ, ਥੋੜਾ ਟਾਈਮ ਤੋਂ ਹੀ ਇੱਥੇ ਆਏ ਆ ਤੇ ਉਹਨਾਂ ਦੇ ਤਰੁਣ ਚੁੱਗ ਜੀ ਨਾਲ ਕਾਫੀ ਅੱਛੇ ਰਿਲੇਸ਼ਨ ਸੀ, ਉਹਨਾਂ ਦੇ ਅਹ, ਕਾਫੀ ਅੱਛੇ ਕਲੋਜ਼ ਫਰੈਂਡ ਸੀ। ਉਹਨਾਂ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਉਹਨਾਂ ਨੂੰ ਕਾਲ ਕਰਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ। ਫਿਰ ਤਰੁਣ ਚੁੱਗ ਜੀ ਨਾਲ ਗੱਲ ਹੋਈ, ਉਹਨਾਂ ਨੇ ਸਾਨੂੰ ਦਿੱਲੀ ਬੁਲਾਇਆ। ਦਿੱਲੀ ਬਿਠਾ ਬੁਲਾ ਕੇ ਸਾਨੂੰ ਦੋ ਘੰਟੇ ਉਹਨਾਂ ਨੇ ਦੋ ਘੰਟੇ ਦੇ ਵਿੱਚ, ਮੈਂ ਫਸਟ ਫਸਟ ਜ਼ਿੰਦਗੀ ਦੇ ਵਿੱਚ ਆਪਣੀ ਇੰਨੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਜਿੰਨੀ ਹੈਲਪ ਸਾਡੀ ਉਹਨਾਂ ਨੇ ਦੋ ਘੰਟੇ ਢਾਈ ਘੰਟੇ ਸਾਨੂੰ ਫੇਸ ਦੇ ਸਾਹਮਣੇ ਬਿਠਾ ਕੇ ਸਾਡੇ ਸਾਹਮਣੇ ਕਾਲਾਂ ਕੀਤੀਆਂ, ਮੇਲ ਕੀਤੀਆਂ, ਮਿਨਿਸਟਰ ਸਾਹਿਬ ਨੂੰ, ਆਪਣਾ ਵਿ- ਅਹ ਵਿਦੇਸ਼ ਮੰਤਰੀ ਨੂੰ ਮੇਲਾਂ ਕੀਤੀਆਂ, ਉਹਨਾਂ ਤੋਂ ਅੱਗੇ ਕਾਲ ਕੀਤੀ, ਅੱਗੋਂ ਰਿਵਿਊ ਵੀ ਆਇਆ, ਉਹ ਉਹ ਵੀ ਸਾਨੂੰ ਦਿਖਾਇਆ ਵੀ ਆ ਵੇਖੋ ਤੁਹਾਡਾ ਰਿਵਿਊ ਆ ਰਿਹਾ ਹੈ। ਔਰ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਕਦੀ ਕੋਈ ਹੋਰ ਮਿਨਿਸਟਰ ਜਾਂ ਕੋਈ ਮੰਤਰੀ ਪੁੱਛਦਾ ਹੋਵੇ। ਸਾਨੂੰ ਸਪੈਸ਼ਲ ਬਾਅਦ ਦੇ ਵਿੱਚ ਅਗਲੇ ਦਿਨ ਵੀ ਕਾਲ ਕਰਕੇ, ਦਿਨ 'ਚ ਦੋ ਵਾਰ ਕਾਲ ਕਰਕੇ ਪੁੱਛਦੇ ਸੀ ਦੇ ਉਸ ਤੋਂ ਫਿਰ ਦੂਜੇ ਦਿਨ ਜਦੋਂ ਬੱਚਾ ਆਇਆ, ਉਸ ਤੋਂ ਪਹਿਲਾਂ ਵੀ ਉਹ ਸਾਨੂੰ ਕਾਲ ਕਰਕੇ ਪੁੱਛਦੇ ਸੀ ਔਰ ਸਾਨੂੰ ਮੇਲ ਵੀ ਭੇਜਦੇ ਵੀ ਆਹ ਦੇਖੋ ਦੁਬਾਰਾ ਅਸੀਂ ਮੇਲ ਕੀਤੀ ਆ। ਮ- ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜਿਨ੍ਹਾਂ ਨੇ ਸਾਡੇ ਲਈ ਇੰਨੀ ਇੰਨੀ ਸਾਡੀ ਹੈਲਪ ਕੀਤੀ ਵੀ ਅਸੀਂ ਆਸ ਨਹੀਂ ਸੀ ਸਾਨੂੰ।